ਜਿਹੜਾ ਇਹ ਚੀਜ਼ ਨੂੰ ਖਾਣ ਲੱਗ ਗਿਆ ਨਾ ਜੀ, ਉਹਨੂੰ ਕਦੇ ਵੀ ਜ਼ਿੰਦਗੀ 'ਚ ਘਰੇ ਐਂਬੂਲੈਂਸ ਲੈਣ ਨਹੀਂ ਆਉਂਦੀ, ਨਾ ਹਾਰਟ ਅਟੈਕ, ਨਾ ਬ੍ਰੇਨ ਅਟੈਕ, ਨਾ ਉਹਨੂੰ ਕੋਈ ਕੈਂਸਰ, ਨਾ ਉਹਨੂੰ ਕੋਈ ਇਦਾਂ ਦੀ ਪ੍ਰੋਬਲਮ। ਮੂਲੀ ਨੂੰ ਛਿੱਲ ਲਓ, ਉਹਦੇ ਗੱਭਿਓਂ ਚਾਰ ਫਾੜ ਕਰ ਲਓ। ਆਪਾਂ ਨੇ ਅਕਸਰ ਦੇਖਿਆ ਉਹ ਰੇਹੜੀਆਂ ਤੇ ਲੋਕ ਵੇਚਦੇ ਹੁੰਦੇ ਆ, ਪਰ ਉਹ ਵੀ ਠੀਕ ਆ, ਪਰ ਤੁਸੀਂ ਘਰੇ ਰਾਤ ਨੂੰ ਉਹਦੀਆਂ ਚਾਰ ਫਾੜਾਂ ਕਰਕੇ ਉਹ 'ਚ ਸੇਂਧਾ ਨਮਕ ਲਾ ਦਿਓ, ਨੂਣ ਲਾਓ ਸੇਂਧਾ, ਚਿੱਟਾ ਨੂਣ ਨਹੀਂ ਲਾਉਣਾ। ਕਿਤੇ ਕਹੋ ਗੋਇਲ ਸਾਹਿਬ ਨੇ ਤਾਂ ਨੂਣ ਕਿਹਾ ਸੀ, ਚਿੱਟਾ ਨਹੀਂ ਲਾਉਣਾ, ਕਾਲਾ ਨਹੀਂ ਲਾਉਣਾ।
ਟਾਈਮ ਵੀ ਜ਼ਰੂਰ ਦੱਸ ਦਿਓ।
ਹਾਂ, ਪਾਕਿਸਤਾਨੀ ਨਮਕ ਲਾ ਕੇ ਉਹਨੂੰ ਸੇਂਧਾ ਨਮਕ ਲਾ ਕੇ ਰਾਤ ਨੂੰ ਉਹਨੂੰ ਟੰਗ ਦਿਓ ਪੁੱਠੀ, ਜਾਂ ਫਿਰ ਛੋਟੇ ਛੋਟੇ ਪੀਸ ਕੱਟ ਲਓ, ਕੱਟ ਕੇ ਉਹਨੂੰ ਛਾਲਣੀ ਟਾਈਪ ਕਿਸੇ ਬਰਤਨ 'ਚ ਰੱਖ ਕੇ ਰਾਤ ਨੂੰ ਸੌਂ ਜਾਓ। ਸਵੇਰੇ ਉਹ 'ਚੋਂ ਜਿਹੜਾ ਪਾਣੀ ਆ ਉਹ ਨਿਕਲ ਜਾਣਾ, ਉਹ ਛਾਲਣੀ 'ਚੋਂ ਥੱਲੇ ਨਿਕਲ ਜਾਣਾ, ਜਿਹਨੂੰ ਅਸੀਂ ਕਹਿੰਦੇ ਆ ਵੀ ਮੂਲੀ ਖਾ ਕੇ ਬੰਦੇ ਨੂੰ ਗੰਦੀ ਗੰਦੀ ਗੈਸ ਬਣਦੀ ਆ। ਉਹ ਜਿਹੜਾ ਤੱਤ ਹੁੰਦਾ ਉਹ ਨਮਕ ਲਾਉਣ ਤੋਂ ਬਾਅਦ ਉਹ 'ਚੋਂ ਮੂਲੀ 'ਚੋਂ ਸਰਕ ਜਾਂਦਾ। ਉਹ ਮੂਲੀ ਜਿਹੜੀ ਆ ਉਹ ਔਸ਼ਧ ਬਣ ਜਾਂਦੀ ਆ, ਦਵਾਈ ਬਣ ਜਾਂਦੀ ਆ, ਇੱਕ ਬਹੁਤ ਵੱਡੀ ਜਿਹਨੂੰ ਅਸੀਂ ਟ੍ਰੀਟਮੈਂਟ ਕਹਿੰਦੇ ਆ। ਉਹਦੇ ਜਿਹੜੇ ਪੀਸ ਤੁਸੀਂ ਕੱਟੇ ਹੋਏ ਐਡੇ ਐਡੇ ਉਂਗਲੀ ਜਿੱਡੇ ਚੱਕ ਕੇ ਹੌਲੀ ਹੌਲੀ ਚਬਾ ਚਬਾ ਕੇ ਖਾਓ ਸਵੇਰੇ ਖਾਲੀ ਪੇਟ। ਉਹਨੂੰ ਪਹਿਲਾਂ ਧੋ ਲਓ, ਨਮਕ ਨੂੰ ਧੋ ਦਿਓ, ਉਸ ਤੋਂ ਬਾਅਦ ਕੋਈ ਨਮਕ ਨਹੀਂ ਲਾਉਣਾ, ਉਹ ਆਪਣੇ ਆਪ 'ਚ ਦਵਾਈ ਆ। ਇੱਕ ਪੀਸ ਖਾਇਆ ਗਿਆ, ਦੋ ਖਾਏ ਗਏ, ਸਾਰੀ ਮੂਲੀ ਖਾਧੀ ਗਈ, ਕੋਈ ਟੈਨਸ਼ਨ ਨਹੀਂ। ਪਹਿਲੇ ਦਿਨ ਬੰਦਾ ਇੱਕ ਦੋ ਪੀਸ ਖਾਂਦਾ ਹਟ ਜਾਂਦਾ, ਫਿਰ ਹੌਲੀ ਹੌਲੀ ਲੱਗ ਜਾਂਦਾ ਪੂਰੀ ਮੂਲੀ ਖਾਣ। ਜਿਵੇਂ ਦਾਰੂ ਵਾਲਾ ਪਹਿਲੇ ਦਿਨ ਇੰਨੀ ਕੁ ਪੀ ਕੇ ਕਾਮਲਾ ਹੋ ਜਾਂਦਾ, ਫਿਰ
ਤੇ ਮੂਲੀ ਦੇ ਨਾਲ ਮਤਲਬ ਮੇਰੇ ਦਾਦਾ ਜੀ ਖਾਂਦੇ ਹੁੰਦੇ ਸੀਗੇ ਸਵੇਰ ਉੱਠ ਕੇ, ਉਹਨਾਂ ਨੇ ਮਤਲਬ ਕਿਆਰੀਆਂ ਦੇ ਅੰਦਰ ਪਿੰਡ 'ਚ ਚਲੇ ਜਾਣਾ। ਜਦੋਂ ਬੱਚਿਆਂ ਨੇ ਅਸੀਂ ਉੱਠਣਾ ਤੇ ਮੇਰੇ ਦਾਦਾ ਜੀ ਵੱਟ ਤੇ ਬੈਠੇ ਹੁੰਦੇ ਸੀਗੇ, ਉਹਨਾਂ ਨੇ ਮੂਲੀਆਂ ਦੇ ਅੰਦਰ ਜਿਹੜੀ ਛੋਟੇ ਛੋਟੇ ਕਰੁੰਬਲਾਂ ਜਿਹਨੂੰ ਆਪਾਂ ਕਹਿੰਦੇ ਆ, ਉਹ ਉਹਨਾਂ ਨੇ ਗੁੜ 'ਚ ਤੇ ਪਿਆਜ਼ ਪਾ ਕੇ ਖਾਣੇ।
ਹਾਂ, ਪੱਤੇ,
ਵੀ ਇਹਦੇ ਬਾਰੇ ਤੁਸੀਂ ਥੋੜਾ ਜਿਹਾ
ਇਹ ਜਿਹੜਾ ਇਹ ਚੀਜ਼ ਨੂੰ ਖਾਣ ਲੱਗ ਗਿਆ ਨਾ ਜੀ, ਉਹਨੂੰ ਕਦੇ ਵੀ ਜ਼ਿੰਦਗੀ 'ਚ ਘਰੇ ਐਂਬੂਲੈਂਸ ਲੈਣ ਨਹੀਂ ਆਉਂਦੀ, ਨਾ ਹਾਰਟ ਅਟੈਕ, ਨਾ ਬ੍ਰੇਨ ਅਟੈਕ, ਨਾ ਉਹਨੂੰ ਕੋਈ ਕੈਂਸਰ, ਨਾ ਉਹਨੂੰ ਕੋਈ ਇਦਾਂ ਦੀ ਪ੍ਰੋਬਲਮ।